ਮੁੰਡੇ ਬਹੁਤ ਇਹ ਗੱਲ ਕਰਦੇ ਆ ਜਦੋਂ ਅਸੀਂ ਇਹ ਕਹੀਦਾ ਕਿ ਬਾਈ ਮੁੜ ਆਓ ਯਾਰ, ਇਸ ਕੰਮ 'ਚ ਨਾ ਪਓ। ਉਹ ਕਹਿੰਦੇ ਜੀ ਤਾਂ ਕਰਦਾ ਹੈ, ਹੁਣ ਨਿਕਲ ਇੰਨਾ ਅੱਗੇ ਗਏ ਜਿਹੜੇ ਦੂਜੇ ਐਂਟੀ ਗੈਂਗ ਗਰੁੱਪ ਨੇ, ਜੇ ਪੁਲਿਸ ਛੱਡ ਦੂਗੀ ਤਾਂ ਉਹ ਸਾਡਾ ਨੁਕਸਾਨ ਕਰ ਦੇਣਗੇ।
ਹੂੰ ਹੂੰ
ਤੁਹਾਡਾ ਸੌਰਟ ਹੋ ਗਿਆ ਸਾਰਾ ਕੁਝ?
ਬਿਲਕੁਲ ਬਿਲਕੁਲ ਬਾਈ, ਐਂ ਨਾ ਗੱਲ ਪਤਾ ਕੀ ਗੱਲ ਹੈ, ਆਪਣੀ ਜਿਹੜੀ ਮਤਲਬ ਕੋਈ ਆਪਣੀ ਕੋਈ ਉਹ ਦੁਸ਼ਮਣੀ ਤੁਹਾਨੂੰ ਦੱਸੀ ਤਾਂ ਨਾ ਵੀ ਪੈਸੇ ਵਾਲਾ ਤਾਂ ਆਪਣਾ ਕੋਈ ਰੌਲਾ ਹੀ ਨਹੀਂ ਸੀਗਾ।
ਹੂੰ
ਨਾਰਮਲ ਲੜਾਈਆਂ ਸੀ ਕਾਲਜ ਦੀਆਂ, ਤੇ ਉਹਦੇ 'ਚ ਐਂ ਸੀਗਾ ਵੀ ਹਾਂ ਅਸੀਂ ਜਾਂਦੇ ਸਾਰੇ ਕਿਤੇ ਰਹੇ ਹਾਂ, ਮਤਲਬ ਕਰੀਬ ਪੰਜਾਬ 'ਚ ਆਲ ਓਵਰ ਪੰਜਾਬ ਜਾਂਦੇ ਹੁੰਦੇ ਸੀ, ਜਿੱਥੇ ਵੀ ਲਾ ਲਓ ਬੁਢਲਾਡੇ ਹੁੰਦਾ, ਆਹ ਏਰੀਆ ਤਾਂ ਆਪਾਂ ਨੂੰ ਸਾਰੇ ਹੀ ਆਪਣੇ ਕੋਲੇ ਹੁੰਦਾ ਸੀਗਾ। ਮਾਨਸਾ ਹੋ ਗਿਆ, ਇੱਧਰ ਬੁਢਲਾਡਾ ਹੋ ਗਿਆ ਤੇ ਆਪਣਾ ਪਟਿਆਲਾ, ਅਸੀਂ ਸਾਰੇ ਕਿਤੇ ਜਾਂਦੇ, ਚੰਡੀਗੜ੍ਹ ਵੀ ਜਾਂਦੇ ਜਦੋਂ ਪ੍ਰਧਾਨਗੀ ਵਗੈਰਾ ਦਾ ਕੋਈ ਚੱਕਰ ਹੁੰਦਾ ਸੀ, ਉਦੋਂ ਅਸੀਂ ਉੱਥੇ ਵੀ ਜਾਂਦੇ ਹੁੰਦੇ ਸੀ।
ਹੂੰ ਪ੍ਰਧਾਨ ਲਾਉਣ ਜਾਂਦੇ ਸੀ?
ਹਾਂ, ਅਸੀਂ ਜਾਂਦੇ ਹੁੰਦੇ ਸੀ, ਮਤਲਬ ਮੁੰਡੇ ਸਾਦੇ ਹੁੰਦੇ ਸੀ ਸਾਨੂੰ ਉੱਥੇ।
ਗਰੁੱਪ ਤੁਹਾਨੂੰ ਬੁਲਾ ਲੈਂਦੇ ਸੀ ਵੀ ਆ ਜਾਓ?
ਹਾਂ ਹਾਂ, ਇੱਥੋਂ ਬਈ ਪਟਿਆਲੇ ਤੋਂ ਅਸੀਂ ਤਕਰੀਬਨ ਰਹਿ ਕੇ ਹੀ ਆਉਂਦੇ ਸੀ ਵਾਹਵਾ ਵਾਹਵਾ ਚਿਰ ਵੀ।
ਯੂਨੀਵਰਸਿਟੀ?
ਹਾਂ, ਯੂਨੀਵਰਸਿਟੀ, ਕਾਲਜ ਮਹਿੰਦਰਾ, ਮਹਿੰਦਰਾ 'ਚ ਆਪਣੇ ਦੋਸਤ ਕਾਫੀ ਪੜ੍ਹਦੇ ਹੁੰਦੇ ਸੀ।
ਹੂੰ
ਯੂਨੀਵਰਸਿਟੀ ਵੀ ਵਗ ਜਾਂਦੇ ਹੁੰਦੇ ਸੀ, ਯੂਨੀਵਰਸਿਟੀ 'ਚ ਵੀ ਆਪਣੇ ਦੋਸਤ ਕਾਫੀ ਪੜ੍ਹਦੇ ਸੀ।
ਖੱਟਿਆ ਕੀ ਬਾਈ ਇਸ ਸਭ ਚੋਂ?
ਖੱਟਿਆ ਕੁਛ ਨਹੀਂ ਬਈ ਇਹਦੇ 'ਚ, ਐਂ ਹੈ ਵੀ ਇਹਦੇ 'ਤੇ ਤਾਂ ਪੈਸਾ ਖਰਾਬ ਕਰਨਾ ਜਿੰਨਾ ਮਰਜ਼ੀ ਕਰ ਲਓ, ਲਾਈਫ ਖਰਾਬ ਕਰਨਾ, ਲਾਈਫ ਹੀ ਖਰਾਬ ਕੀਤੀ ਹੈ। ਤੁਹਾਨੂੰ ਸਹੀ ਗੱਲ ਦੱਸਾਂ, ਆਪਾਂ ਤਾਂ ਐਂ ਆ ਵੀ ਆਪਣੇ ਜਿਹੜੇ ਕੋਈ ਭਰਾ ਇਹੋ ਜਿਹੇ ਕੰਮ 'ਚ ਪਏ ਹੈਗੇ, ਆਪਾਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਵੀ ਇਸ ਕੰਮ 'ਚ ਹੈ ਹੀ ਕੁਛ ਨਹੀਂ ਕੱਢਣ ਪਾਉਣਾ, ਕਿਉਂਕਿ ਆਹ ਲਾਈਫ ਵਧੀਆ ਲਾਈਫ ਹੈਗੀ, ਇਹਦੇ ਵਰਗੀ ਜ਼ਿੰਦਗੀ ਕੋਈ ਨਹੀਂ ਹੈਗੀ। ਜਦੋਂ ਆਪਾਂ ਤੁਰੇ ਫਿਰਦੇ ਹਾਂ ਵਧੀਆ, ਆਪਾਂ ਨੂੰ ਕਿਸੇ ਦਾ ਡਰ ਨਹੀਂ, ਰੋਕਰ ਨਹੀਂ ਹੈਗਾ।
ਹੁਣ ਵੀ ਡਰਦੇ ਆ ਤੁਰੇ ਜਾਂਦੇ ਵੀ ਲੋਕ ਕਾਂ ਆ ਗਿਆ ਐ ਕਹਿੰਦੇ?
ਨਹੀਂ ਬਈ, ਇੱਜ਼ਤ ਕਰਦੇ ਭਰਾ ਹੈ ਆਪਣੇ ਸਾਰੇ, ਬਹੁਤ ਮੋਹ ਕਰਦੇ ਆਪਣਾ ਲੋਕ। ਤੁਹਾਨੂੰ ਸਹੀ ਗੱਲ ਹੈ, ਸ਼ੁਰੂ ਤੋਂ ਵੈਸੇ ਮੇਰੀ ਤਾਂ ਤੁਸੀਂ ਕਦੇ ਪੁੱਛੋਗੇ ਵੀ ਨਾ ਕਿਸੇ ਤੋਂ ਵੀ ਸ਼ਹਿਰ 'ਚ, ਜਿਹੜੇ ਆਪਣਾ ਕੋਈ ਦੁਸ਼ਮਣ ਵੀ ਰਿਹਾ ਉਹ ਵੀ ਆਪਾਂ ਨੂੰ ਮਾੜਾ ਨਹੀਂ ਕਹਿੰਦਾ ਗਾ, ਉਹ ਵੀ ਕਹੂਗਾ ਨਹੀਂ ਯਾਰ ਬੰਦਾ ਦਿਲ ਦਾ ਮਾੜਾ ਨਹੀਂ ਸੀ, ਜਿਵੇਂ ਮਰਜ਼ੀ ਸੀ।
ਪਹਿਲੀ ਵਾਰੀ ਬਾਈ ਜੇ ਦੱਸਣਾ ਚਾਹੋ ਤੁਸੀਂ ਕੈਮਰੇ ਅੱਗੇ, ਤੁਹਾਡੀ ਮਰਜ਼ੀ ਹੈ, ਪਹਿਲੀ ਵਾਰੀ ਯਾਦ ਹੋਣਾ ਤੁਹਾਡੇ ਕਿਵੇਂ ਲੜੇ ਹੋ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ ਕਿ ਗੱਲ ਬਣੀ ਕੀ, ਕਿ ਜਦੋਂ ਸ਼ੁਰੂਆਤ ਕਿਵੇਂ ਹੁੰਦੀ ਹੈ ਇਹਦੀ।
ਹਾਂਜੀ। ਇਹ ਤਾਂ ਬਈ ਐਂ ਸੀ, ਅਸੀਂ ਨਾ ਕਾਫੀ ਟਾਈਮ, ਮਤਲਬ ਨਾਈਨਟੀ ਏਟ ਦੀ ਗੱਲ ਹੈ, ਨਾਈਨਟੀ ਸੈਵਨ ਨਾਈਨਟੀ ਏਟ ਦੀ ਗੱਲ ਹੈਗੀ, ਉਦੋਂ ਅਸੀਂ ਆਪਣੇ ਇੱਥੇ ਸੂਏ 'ਤੇ ਬੈਠੇ ਸੀਗੇ। ਇੱਥੇ ਬੈਠੇ ਬੈਠੇ ਕੋਈ ਸਾਨੂੰ ਕਾਲ ਆ ਗਈ ਵੀ ਆਪਣਾ ਬੰਦਾ ਘੇਰ ਲਿਆ ਕਿਸੇ ਨੇ, ਤੇ ਇੱਥੋਂ ਅਸੀਂ ਚੱਲ ਪਏ।
ਹੂੰ
ਹਨੇਰਾ ਸੀਗਾ, ਸ਼ਾਮ ਦਾ ਟਾਈਮ ਸੀ, ਸਿਆਲ ਜੇ ਆਉਂਦੇ ਆਉਂਦੇ ਸੀ ਸਿਆਲ ਉਦੋਂ। ਤੇ ਜਦੋਂ ਅਸੀਂ ਚੱਲ ਪਏ ਤੇ ਉਹ ਬੰਦਿਆਂ ਨੇ ਸਾਡੇ 'ਤੇ ਅਟੈਕ ਕਰਤਾ। ਅਸੀਂ ਗਿਣਤੀ ਦੇ ਥੋੜ੍ਹੇ ਹੀ ਬੰਦੇ ਸੀ, ਕੋਈ ਬਾਹਲੇ ਨਹੀਂ ਸੀ, ਮਤਲਬ ਅਸੀਂ ਦਸ ਕੁ ਜਣੇ ਹੋਵਾਂਗੇ, ਤੇ ਉਹ ਉਹਨਾਂ ਦੀ ਗਿਣਤੀ ਘੱਟੋ ਘੱਟ ਪੰਜਾਹ ਸੱਠ ਦੇ ਕਰੀਬ ਸੀ ਜਿਹੜੇ ਬੰਦੇ ਮੂਹਰਲੇ ਸੀ ਸਾਡੇ। ਤੇ ਅਸੀਂ ਉਹਨਾਂ ਨੂੰ ਪੈ ਗਏ। ਜਦੋਂ ਉਹਨਾਂ ਨੂੰ ਪਏ ਤੇ ਉਹ ਅਸਲ 'ਚ ਡਰ ਗਏ, ਘਬਰਾ ਗਏ। ਉਹਨਾਂ 'ਚੋਂ ਇੱਕ ਬੰਦਾ ਸਾਡੇ ਮਤਲਬ ਕਿ ਲੋਟ ਆ ਗਿਆ, ਉਹਦੇ ਕਾਫੀ ਸੱਟਾਂ ਵੱਜ ਗਈਆਂ ਸੀ। ਉਦੋਂ ਅਸੀਂ ਪਹਿਲੀ ਵਾਰ ਜੇਲ੍ਹ 'ਚ ਗਏ ਸੀਗੇ, ਮਤਲਬ ਇਹ ਨਾਈਨਟੀ ਏਟ ਦੀ ਜਾਂ ਤਿੰਨ ਸੌ ਅੱਠ ਦਾ ਪਰਚਾ ਹੋਇਆ ਸੀਗਾ ਉਦੋਂ, ਮਤਲਬ ਟੰਬਿਆਂ ਵਗੈਰਾ ਨਾਲ ਉਹਦੇ ਸੱਟਾਂ ਵੱਜੀਆਂ ਸੀ, ਮਤਲਬ ਕੋਈ ਕਿਰਪਾਨ ਵਗੈਰਾ ਨਹੀਂ ਵੱਜੀ ਸੀ, ਉਹਦੇ ਸਿਰ 'ਚ ਡਾਂਗਾ ਵੱਜ ਗਈਆਂ ਸੀ ਕਾਫੀ ਜ਼ਿਆਦਾ।
ਹੂੰ ਤਿੰਨ ਸੌ ਸੱਤ ਦਾ ਪਰਚਾ ਸੀ?
ਉਦੋਂ ਅਸੀਂ ਅੱਠ ਦਸ ਦਿਨ ਜੇਲ੍ਹ 'ਚ ਲਾ ਕੇ ਆਏ ਸੀਗੇ।
ਬਸ ਉਦੋਂ ਬਾਅਦ ਸ਼ੁਰੂ ਹੋ ਗਿਆ ਕੰਮ।
ਫਿਰ ਖੁੱਲ ਗਏ ਜੇਲ੍ਹ ਦੇਖ ਲਈ, ਉਦੋਂ ਬਾਅਦ ਖੁੱਲ ਗਏ।
ਹਾਂ, ਉਦੋਂ ਬਾਅਦ ਐਂ ਹੋ ਗਿਆ ਵੀ ਕੁਛ ਨਹੀਂ, ਇਹ ਤਾਂ ਹੋਸਟਲ ਹੀ ਹੈ, ਐਂ ਹੋ ਗਿਆ। ਅਸਲ 'ਚ ਅਸਲ 'ਚ ਪਤਾ ਕੀ ਗੱਲ ਹੈ ਬਈ, ਜੇਲ੍ਹ 'ਚ ਮਾਹੌਲ ਹੀ ਹੋਸਟਲ ਵਾਲਾ ਹੁੰਦਾ, ਦੁਨੀਆ ਹੀ ਹੁੰਦੀ ਆ ਉੱਥੇ।
ਅੱਛਾ, ਅੰਦਰ ਐ ਮਾਹੌਲ ਸੀ। ਹੂੰ
ਉੱਥੇ ਕਿਹੜਾ ਕੋਈ ਐਂ ਹੁੰਦਾ ਹੈਗਾ ਵੀ ਆਪਾਂ ਨੂੰ ਉਹ ਟਾਈਮ ਦੀ ਮੈਂ ਤੁਹਾਨੂੰ ਗੱਲ ਦੱਸਾਂ, ਹੁਣ ਤਾਂ ਖੈਰ ਹੋਰ ਮਾੜਾ ਵਕਤ ਆਇਆ ਪਿਆ ਹੈਗਾ, ਹੁਣ ਤਾਂ ਅੰਦਰ ਕਾਫੀ ਕੁਛ ਚੱਲਦਾ ਹੈਗਾ। ਜਦੋਂ ਉਸ ਟਾਈਮ ਸੀ ਉਦੋਂ ਤਾਂ ਨੋਰਮਲ ਹੁੰਦੇ ਸੀ ਲੋਕ, ਕੋਈ ਐਡਾ ਬਾਹਲਾ ਉਹ ਵੀ ਨਹੀਂ ਸੀਗਾ, ਨਸ਼ਾ ਨੁਸ਼ਾ ਕੋਈ ਬਾਹਲਾ ਇੰਨਾ ਨਹੀਂ ਚੱਲਦਾ ਹੁੰਦਾ ਸੀ। ਅੱਠ ਦਸ ਦਿਨ ਹੀ ਲਾ ਕੇ ਆਏ ਸੀ ਅਸੀਂ ਉਦੋਂ ਬਸ।
ਹੂੰ
ਤੇ ਜਦੋਂ ਅੱਠ ਦਸ ਦਿਨਾਂ 'ਚ ਬਾਹਰ ਆ ਗਏ ਉਦੋਂ ਡਰ ਖੁੱਲ੍ਹ ਗਿਆ ਵੀ ਅੱਠ ਦਸ ਦਿਨਾਂ 'ਚ ਆਪਾਂ ਨੂੰ ਕੀ ਹੁੰਦਾ ਹੈਗਾ। ਉਦੋਂ ਬਾਅਦ ਫਿਰ ਚੱਲ ਪਈ ਇਸ ਲਾਈਨ 'ਤੇ ਵੀ ਕੁਛ ਨਹੀਂ ਹੁੰਦਾ।
ਫਿਰ ਕਿੰਨੇ ਕੁ ਵਾਰ ਜੇਲ੍ਹ ਗਏ ਉਦੋਂ ਬਾਅਦ?
ਕਾਫੀ ਵਾਰੀ ਬਾਗੇ ਸੀ ਬਈ ਅਸੀਂ, ਬਾਗੇ ਹੋਵਾਂਗੇ ਚਾਰ ਪੰਜ ਵਾਰੀ ਤਾਂ ਘੱਟੋ ਘੱਟ, ਮਤਲਬ ਕਿ
ਤੇ ਸਭ ਤੋਂ ਜ਼ਿਆਦਾ ਸਮਾਂ ਕਿੰਨਾ ਕੱਟਿਆ?
ਮਤਲਬ ਬਾਰਾਂ ਤੇਰਾਂ ਮਹੀਨੇ ਵੱਧ ਤੋਂ ਵੱਧ ਕੱਟੇ ਅਸੀਂ। ਉਹ ਸਾਰਾ ਓਵਰਆਲ ਅਸੀਂ ਮਤਲਬ ਕਿ ਚਾਰ ਪੰਜ ਸਾਲ ਕੱਟੇ ਹੋਊਗਾ ਵੀ ਸਾਰਾ।
ਉਦੋਂ ਫੋਨ ਫੋਨ ਅੰਦਰ ਸੀਗੇ ਜਿਵੇਂ ਹੁਣ ਮੋਬਾਈਲ ਚੱਲਦੇ ਜਾਂ
ਫੋਨ ਉਦੋਂ ਬਈ ਹੁੰਦੇ ਸੀਗੇ, ਮਤਲਬ ਬਾਅਦ ਚ ਆਉਣ ਲੱਗੇ ਹੈਗੇ, ਪਹਿਲਾਂ ਤਾਂ ਨਹੀਂ, ਮਤਲਬ ਬਾਅਦ ਚ ਜਦੋਂ ਫੋਨ
ਬਾਹਰ ਗੱਲਬਾਤ ਕਿਵੇਂ ਫਿਰ ਕਰਦੇ ਸੀ ਕਿ ਲੋੜ ਹੀ ਨਹੀਂ ਸੀ ਪੈਂਦੀ?
ਨਹੀਂ, ਬਾਅਦ ਤਾਂ ਨਹੀਂ, ਉਦੋਂ ਲੋੜ ਹੀ ਨਹੀਂ ਪੈਂਦੀ ਸੀ ਕੋਈ। ਅੰਦਰ ਅਸੀਂ ਐਂ ਸੀ ਵੀ ਅੰਦਰ ਵਧੀਆ ਟਾਈਮ ਟੱਪਦਾ ਸੀ, ਗਰੁੱਪ ਵਧੀਆ ਸੀ ਆਪਣਾ। ਅਸੀਂ ਉੱਥੇ ਤੁਹਾਨੂੰ ਪਤਾ ਹੈ ਵੀ ਹੋਸਟਲ ਵਾਲਾ ਟਾਈਪ ਹੁੰਦਾ, ਉੱਥੇ ਬੈਰਕ ਹੁੰਦੀ ਹੈ, ਬੈਰਕ 'ਚ ਸੌ ਡੇਢ ਸੌ ਬੰਦਾ ਹੁੰਦਾ ਹੈਗਾ ਅਤੇ ਬੰਦਾ ਦਾ ਮਤਲਬ ਜੀ ਐਂ ਹੀ ਲੱਗਿਆ ਰਹਿੰਦਾ, ਮਹੀਨਾ ਵੀਹ ਦਿਨ ਤਾਂ ਹੀ ਟੱਪ ਜਾਂਦੇ ਆ ਵੀ ਚਾਹ ਦਸ ਮਿੰਟ ਉਹਦੇ ਕੋਲੇ ਬਹਿ ਗਿਆ, ਦਸ ਮਿੰਟ ਉਹਦੇ ਕੋਲ ਗਿਆ, ਅੱਜ ਉਹਦੇ ਕੋਲੇ ਬਹਿ ਗਿਆ, ਕੱਲ੍ਹ ਨੂੰ ਉਹਦੇ ਕੋਲੇ ਬਹਿ ਗਿਆ।
ਹੂੰ ਕੋਈ ਕੰਮ ਕੁੰਮ ਨਹੀਂ ਕਰਾਉਂਦੇ ਸੀ ਉਦੋਂ ਤੁਹਾਡੇ ਤੋਂ ਅੰਦਰ?
ਹਵਾਲਾਤੀ ਉਹਨਾਂ ਨੇ ਬਈ ਕੰਮ ਕਰਾਉਂਦੇ ਕੋਈ, ਹਵਾਲਾਤੀ ਹੈ ਜਿਹੜੇ, ਹਵਾਲਾਤੀ ਤਾਂ ਨਹੀਂ ਕਰਵਾਉਂਦੇ, ਇਕੱਲੇ ਕੈਦੀ ਹੈ ਉਹਨਾਂ ਤੋਂ ਹੀ ਕੰਮ ਕਰਾਉਂਦੇ ਅੰਦਰ ਬਈ।
ਉਹਨਾਂ ਤੋਂ ਨਹੀਂ ਕਰਾਉਂਦੇ। ਅੰਦਰ ਵੀ ਨਾ ਚੱਲਦਾ ਸੀ ਉਦੋਂ ਫਿਰ?
ਉਦੋਂ ਫਿਰ ਟਾਈਮ ਹੀ ਇਹੋ ਜਿਹਾ ਸੀ, ਸਾਰੀ ਉਹ ਕਰਦੇ ਸੀਗੇ, ਟਾਈਮ ਹੀ ਇਹੋ ਜਿਹਾ ਸੀਗਾ, ਕੋਈ ਮਤਲਬ ਕਿ ਕੋਈ ਬੋਲਣ ਵਾਲਾ ਹੈ ਹੀ ਨਹੀਂ ਸੀ ਉੱਥੇ।
ਅਫਸੋਸ ਹੈਗਾ ਕਿਸੇ ਗੱਲ ਦਾ ਅੱਜ ਕੋਈ ਕਿਸੇ ਨਾਲ ਧੱਕਾ ਕੀਤਾ ਤੇ ਅੱਜ ਦਿਲ ਚ ਆਉਂਦੀ ਹੋਵੇ?
ਨਹੀਂ, ਪਰਮਾਤਮਾ ਦੀ ਮਿਹਰ ਰਹੀ ਹੈ, ਧੱਕਾ ਆਪਾਂ ਕਦੇ ਕੀਤਾ ਨਹੀਂ। ਧੱਕਾ ਵੈਸੇ ਹੋ ਹੀ ਜਾਂਦਾ ਹੈ ਜਦੋਂ ਆਪਾਂ ਇੱਕ ਧਿਰ ਦੀ ਸਾਥ ਦੇਵਾਂਗੇ, ਜੇ ਕਿਸੇ ਦੇ ਸੱਟ ਵੱਜੂ ਕੋਈ ਧੱਕਾ ਹੀ ਸਮਝ ਲਓ ਤੁਸੀਂ, ਧੱਕਾ ਹੀ ਹੋ ਗਿਆ ਉਹ ਤਾਂ। ਪਰ ਐਂ ਹੈ ਵੀ ਆਪਦੇ ਆਪ ਨੂੰ ਐਂ ਜੇ ਰਹਿੰਦਾ ਸੀ ਵੀ ਨਹੀਂ ਯਾਰ ਆਪਾਂ ਆਪਦੇ ਭਰਾ ਨਾਲ ਘੱਟੋ ਘੱਟ ਖੜੇ ਤਾਂ ਹੈਗੇ ਆ।
ਗੁੱਸੇ ਵਾਲੇ ਹੋ ਬਹੁਤ
ਨਹੀਂ ਨਹੀਂ, ਗੁੱਸਾ ਤਾਂ ਹੈ ਹੀ ਨਹੀਂ ਗਾ, ਇਹ ਤਾਂ ਤੁਸੀਂ ਪਤਾ ਕਰ ਲਿਓ ਨਾ ਸ਼ਹਿਰ 'ਚ ਤੁਹਾਨੂੰ ਮੈਂ ਤਾਂ ਉਹੀ ਤਾਂ ਕਹੀ ਨਾ ਵੀ ਸ਼ਹਿਰ 'ਚ
ਹੈ? ਨਹੀਂ, ਸੁਭਾਅ ਬਦਲਿਆ ਜਾਂ ਉਦੋਂ ਵੀ ਸੁਭਾਅ ਹੀ ਸੀ?
ਨਹੀਂ ਸੁਭਾਅ ਹੀ ਸੀਗਾ ਜਦੋਂ, ਪਰ ਐਂ ਸੀਗਾ ਵੀ ਜੇ ਕਿਸੇ ਤੇ ਕੁਛ ਹੋ ਜਾਂਦਾ ਸੀਗਾ ਉਹ ਬਰਦਾਸ਼ਤ ਨਹੀਂ ਹੁੰਦਾ ਸੀ। ਮਤਲਬ ਉਵੇਂ ਹੀ ਆ ਹੁਣ ਵੀ, ਉਹ ਕੋਈ ਬਦਲਾਅ ਨਹੀਂ ਆਇਆ।
ਹੁਣ ਵੀ?
ਅਣਖ ਤਾਂ ਤੁਹਾਨੂੰ ਪਤਾ ਫਿਰ ਉਹੀ ਰਹਿੰਦੀ ਹੈ ਨਾ, ਅਣਖ ਨਹੀਂ ਨਾ ਆਪਣੇ ਚੋਂ ਗਈ। ਵੀ ਚੀਜ਼ ਇਹੀ ਹੈ ਵੀ ਗੈਰਤ ਤਾਂ ਜਾਂਦੀ ਨਹੀਂ ਤੁਹਾਨੂੰ ਪਤਾ ਫਿਰ ਬਾਕੀ ਬਾ ਉਹੀ ਗੱਲ ਹੈ ਵੀ ਆਪਾਂ ਜੇ ਹੁਣ ਵੀ ਮਤਲਬ ਕਿਸੇ ਤੇ ਜੁਰਮ ਹੁੰਦਾ ਦੇਖ ਹੀ ਨਹੀਂ ਸਕਦੇ, ਉਦੋਂ ਵੀ ਨਹੀਂ ਦੇਖਿਆ ਤੇ ਹੁਣ ਵੀ ਨਹੀਂ ਦੇਖ ਸਕਦੇ।
ਹੂੰ ਪਰਿਵਾਰ ਡਰਦਾ ਹੁਣ ਜਦੋਂ ਬਾਹਰ ਨਿਕਲਦੇ ਹੋ ਵੀ ਕਿਤੇ ਫੇਰ ਕੋਈ ਇਹੋ ਜਿਹੀ ਗੱਲ ਨਾ ਹੋ ਜੇ ਵੀ?
ਨਹੀਂ ਨਹੀਂ, ਪਿਆਰ ਬਹੁਤ ਹੈ ਬਈ ਆਪਣਾ ਸਾਰਿਆਂ ਨਾਲ ਹੀ ਕਰੀਬ ਕਰੀਬ। ਹੁਣ ਤਾਂ ਤੁਹਾਨੂੰ ਸਹੀ ਗੱਲ ਦੱਸੀ ਆ ਮੈਂ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਸ਼ਹਿਰ 'ਚ ਜਦੋਂ ਆਪਾਂ ਜਾਂਦੇ ਹੈਗੇ ਸਭ ਕਰੀਬ ਵੀ ਨੱਬੇ ਪਰਸੈਂਟ ਸ਼ਹਿਰ ਤਾਂ ਆਪਾਂ ਨੂੰ ਜਾਣਦਾ ਹੀ ਹੈਗਾ, ਤੇ ਉਹ ਹਰੇਕ ਹੱਸ ਕੇ ਬੁਲਾਉਂਦਾ ਵੀ ਬਾਈ ਕੀ ਹਾਲ ਹੈ।
ਬੜੇ ਲੋਕ ਜਿਵੇਂ ਤੁਹਾਡੇ ਕੋਲ ਆਉਂਦੇ ਸੀਗੇ, ਤੁਸੀਂ ਵੀ ਕਿਸੇ ਕੋਲੇ ਜਾਂਦੇ ਰਹੇ ਹੋ? ਜਿਵੇਂ ਤੁਸੀਂ ਸੰਦੀਪ ਭਾਊ ਹੋਣਾ ਦਾ ਨਾਂ ਲਿਆ ਸੀਗਾ, ਐ ਤੁਸੀਂ ਵੀ ਬਹਿੰਦੇ ਰਹੇ ਜਾ ਕੇ?
ਹੂੰ ਹੂੰ। ਨਹੀਂ ਨਹੀਂ ਬਈ, ਅਸੀਂ ਸਾਡਾ ਤਾਂ ਗਰੁੱਪ ਹੀ ਤੁਹਾਨੂੰ ਦੱਸੀ ਜਾਣਾ ਵੀ ਅਸੀਂ ਤਾਂ ਸ਼ਹਿਰ ਤੋਂ ਅਲੱਗ ਰਹਿ ਜਾਂਦੇ ਸੀ ਨਾ, ਅਲੱਗ ਹੋਣ ਕਰਕੇ ਅਸੀਂ ਬਾਹਲਾ ਸ਼ਹਿਰ 'ਚ ਜਾਂਦੇ ਹੀ ਨਹੀਂ ਸੀਗੇ। ਅਸੀਂ ਤਾਂ ਬਸ ਉਦੋਂ ਹੀ ਜਦੋਂ ਕੋਈ ਲੜਾਈ ਝਗੜਾ ਹੋ ਜਾਂਦਾ ਉਦੋਂ ਹੀ ਜਾਂਦੇ ਸੀਗੇ। ਵੀ ਜਿਵੇਂ ਕਿਸੇ ਦੀ ਲੜਾਈ ਹੋ ਗਈ, ਤੁਹਾਨੂੰ ਦੱਸਿਆ ਵੀ ਜਦੋਂ ਰਾਤ ਨੂੰ ਸਾਡੇ ਪਹਿਲੀ ਗੱਲ ਹੁੰਦੀ ਹੈਗੀ, ਉਦੋਂ ਅਸੀਂ ਸੂਏ 'ਤੇ ਹੀ ਬੈਠੇ ਸੀ। ਕਾਲਜ ਵੀ ਅਸੀਂ ਬਹੁਤ ਲੇਟ ਜਾਣ ਲੱਗੇ ਆਂਗੇ, ਬਹੁਤ ਕਾਫੀ ਟਾਈਮ, ਮਤਲਬ ਕਿ ਤੁਸੀਂ ਆਪ ਹਿਸਾਬ ਲਾ ਲਓ ਸਤਾਨਵੇਂ ਅਠਾਨਵੇਂ ਤੋਂ ਸਤਾਨਵੇਂ ਅਠਾਨਵੇਂ 'ਚ ਅਸੀਂ ਲੜਾਈਆਂ ਸ਼ੁਰੂ ਕੀਤੀਆਂ ਸੀਗੀਆਂ ਅਤੇ ਦੋ ਹਜ਼ਾਰ ਇੱਕ 'ਚ ਕਾਲਜ ਜਾਣ ਲੱਗੇ, ਐਡਮਿਸ਼ਨ ਦੋ ਹਜ਼ਾਰ ਇੱਕ 'ਚ ਹੋਈ ਹੈ ਮੇਰੀ। ਉਦੋਂ ਬਾਅਦ ਅਸੀਂ ਕਾਲਜ ਜਾਣ ਲੱਗੇ ਹਾਂ।
ਮੁੰਡੇ ਹੁਣ ਆਉਂਦੇ ਆ ਪੁਰਾਣੇ ਸਾਰੇ?
ਪੁਰਾਣੇ ਭਰਾ ਹੈਗੇ ਆ ਬਈ ਸਾਰੇ, ਕਰੀਬ ਪਿਆਰ ਐ, ਪਿਆਰ ਹੀ ਬਹੁਤ ਆਪਣਾ ਸਾਰਿਆਂ ਨਾਲ ਹੀ ਕਰੀਬ ਕਰੀਬ, ਕੋਈ ਮਤਲਬ ਆਪਣੇ ਤੋਂ ਭੱਜਦਾ ਨਹੀਂ ਕਿਸੇ ਚੀਜ਼, ਜਿਹਨੂੰ ਵੀ ਕਹਿ ਦਈਏ।
ਜਜ਼ਬਾਤੀ ਵੀ ਹੋ?
ਜਜ਼ਬਾਤੀ ਬਹੁਤ ਆ ਬਈ, ਜਜ਼ਬਾਤੀ ਤਾਂ ਹੈਗੇ ਆ, ਜਜ਼ਬਾਤੀ ਹੋਣ ਕਰਕੇ ਤਾਂ ਇੱਥੋਂ ਤੱਕ ਉਹ ਕੀਤਾ, ਮਤਲਬ ਆਪਦੀ ਯਾਰੀ ਦੋਸਤੀ ਨਿਭਾਈ।
ਬੱਚਿਆਂ ਨਾਲ ਕਦੇ ਜਦੋਂ ਕੋਈ ਗੱਲਬਾਤ ਹੁੰਦੀ ਹੈ ਹੁਣ ਜਾਂ ਕੋਈ ਬਾਣੀ ਦੀ ਗੱਲ ਕਰਦੇ ਹੋ ਤਾਂ ਇਹ ਆਉਂਦਾ ਕਿ ਹੁਣ ਇਹਨਾਂ ਦਾ ਜੀਵਨ ਜਿਹੜਾ ਉਹ ਬਹੁਤ ਵਧੀਆ ਹੋਵੇ, ਇਹ ਅੱਗੇ ਵਧਣ, ਕਦੇ ਇਹ ਪਰਛਾਵਾਂ ਨਾ ਆਵੇ ਕਿ ਕਿਸੇ ਵੇਲੇ ਲੋਕ ਕਹਿ ਦੇਣ, ਜਾਂ ਸੱਚ ਨੂੰ ਕਬੂਲਿਆ ਹੋਇਆ ਵੀ ਜੇ ਕਦੇ ਕੋਈ ਗੱਲਾਂ ਆਉਂਦੀਆਂ ਵੀ ਹੈ ਤਾਂ ਠੀਕ ਹੈ,
ਹੂੰ। ਨਹੀਂ ਉਹ ਪਤਾ ਕੀ ਗੱਲ ਹੈ ਬਈ, ਜਵਾ ਬੱਚੇ ਦਾ ਤੁਹਾਨੂੰ ਪਤਾ ਆਪਣੇ ਖੂਨ ਤਾਂ ਉਹੀ ਹੈ ਨਾ ਵੀ ਉਬਾਲਾ ਤਾਂ ਮਾਰਦੇ ਆ ਖੂਨ, ਪਰ ਆਪਾਂ ਸਮਝਾ ਕੇ ਰੱਖੀਦਾ ਵੀ ਪੁੱਤ ਇਹਨਾਂ ਕੰਮਾਂ 'ਚ ਹੈ ਨਹੀਂ ਕੁਛ। ਹੈਗੇ ਆ ਜਵਾਕ, ਮੈਨੂੰ ਪਤਾ ਆਪਣੇ ਕਰਦੇ ਹੈਗੇ ਵੀ ਨਹੀਂ ਯਾਰ ਪਾਪਾ ਐਂ ਫਲਾਨਾ ਮੇਰੇ ਨਾਲ ਸਕੂਲ 'ਚ ਲੜਾਈ ਹੋ ਗਈ ਜਾਂ ਕੁਛ ਹੋ ਗਈ, ਪਰ ਆਪਾਂ ਸਮਝਾ ਕੇ ਰੱਖਦੇ ਵੀ ਪੁੱਤ ਇਹਨਾਂ ਕੰਮਾਂ 'ਚ ਹੈ ਨਹੀਂ ਕੁਛ ਕੱਢਣ ਪਾਉਣ ਨੂੰ, ਵੀ ਸਮਝਾਈਦਾ ਕਿਉਂ ਆਪਾਂ ਉਸ ਦੌਰ 'ਚੋਂ ਗੁਜ਼ਰੇ ਹੈਗਾ, ਸਾਰਾ ਦੌਰ ਦੇਖਿਆ ਹੈਗਾ ਵੀ ਕੀ ਚੀਜ਼ ਹੈ, ਕੀ ਘਰ ਖਰਾਬ ਕਰਨੀ ਆ, ਵੱਧ ਕਰ ਲਓ ਘੱਟ ਕਰ ਲਓ,
ਮਿਲਦਾ ਕੁਛ ਨਹੀਂ, ਲੱਭਣਾ ਕੁਛ ਨਹੀਂ,
ਨਾ ਨਾ ਕੁਛ ਨਹੀਂ ਮਿਲਿਆ ਵੀ, ਨੁਕਸਾਨ ਹੀ ਹੈਗਾ ਕੁੱਲ ਮਿਲਾ ਕੇ ਗੱਲ ਤਾਂ ਹੈ।
ਸੱਟ ਮਾਰਤੀ ਤਾਂ ਵੀ ਨੁਕਸਾਨ ਹੈ।
ਸੱਟ ਖਾ ਲਈ ਤਾਂ ਨੁਕਸਾਨ ਤਾਂ ਹੈਗਾ ਹੀ ਹੈ ਬਈ, ਜੇਲ੍ਹ ਵੀ ਫਿਰ ਤੁਹਾਨੂੰ ਪਤਾ ਜੇਲ੍ਹ 'ਚ ਤਾਂ ਜਾਣਾ ਹੀ ਪਊ ਘੱਟੋ ਘੱਟ, ਤੇ ਜੇਲ੍ਹ ਇਹੋ ਜਿਹੀ ਚੀਜ਼ ਹੈ ਤੁਹਾਨੂੰ ਪਤਾ ਖਾ ਜਾਂਦੀ ਹੈ ਬੰਦੇ ਨੂੰ।
ਤੁਹਾਨੂੰ ਇਹ ਦੁੱਖ ਹੈ ਕਿ ਬਹੁਤ ਸਾਰੇ ਨੌਜਵਾਨ, ਸਿੱਧੂ ਮੂਸੇਵਾਲੇ ਦੀ ਮੌਤ ਹੋਈ ਹੈ, ਜਿੰਨੇ ਗੈਂਗਸਟਰਾਂ ਦੇ ਵੱਡਿਆਂ ਦੇ ਅੱਜ ਨਾਂ ਲਏ ਜਾਂਦੇ ਆ, ਇੱਕ ਹਿੱਸਾ ਇਹ ਸੋਚਦਾ ਵੀ ਉਹ ਹੈਗੇ ਤਾਂ ਪੰਜਾਬ ਦੇ ਪੁੱਤ ਹੀ ਨੇ, ਮਰ ਰਹੇ ਆ ਜਿਹੜੇ, ਭਾਵੇਂ ਉਹ ਪੁਲਿਸ ਦੀ ਗੋਲੀ ਨਾਲ ਮਰਨ ਭਾਵੇਂ ਗੈਂਗਵਾਰਾਂ 'ਚ ਮਰਨ, ਇਹਨਾਂ ਦਾ ਕੋਈ ਵਾਪਸੀ ਦਾ ਰਾਹ ਹੈਗਾ ਕਿ ਜ਼ਿੰਦਗੀਆਂ 'ਚ ਮੁੜ ਕੇ ਆ ਸਕਦੇ ਆ ਇਹ?
ਹੂੰ ਹੂੰ। ਜੇ ਚਾਹਣ ਤਾਂ ਬਈ ਆ ਹੀ ਸਕਦੇ ਆ। ਹੁਣ ਗੱਲ ਤਾਂ ਐ ਵੀ ਮੈਨੂੰ ਤਾਂ ਤੁਹਾਨੂੰ ਦੱਸਿਆ ਨਾ ਵੀ ਦੋ ਤਿੰਨ ਮਤਲਬ ਇਹੋ ਜਿਹੇ ਇੰਸੀਡੈਂਟ ਹੋ ਗਏ, ਜਿਵੇਂ ਕਿ ਬਾਈ ਦੀਪ ਦਾ, ਦੀਪ ਸਿੱਧੂ ਦਾ ਤੇ ਬਾਈ ਇਹ ਮੂਸੇ ਵਾਲਾ ਵੀ ਭਰਾ ਆਪਣਾ, ਇਹਨਾਂ ਦੀ ਡੈਥ ਹੋਣ ਕਰਕੇ ਸਾਨੂੰ ਤਾਂ ਬਾਹਲਾ ਇਸ ਚੀਜ਼ ਦਾ ਉਹ ਰਹਿੰਦਾ ਵੀ ਸਿੱਖੀ ਸਿੱਖ ਕੌਮ ਦੇ ਬਹੁਤ ਮਤਲਬ ਇਹਨਾਂ ਨੇ ਅੱਗੇ ਲਿਆਉਣਾ ਸੀ ਸਿੱਖੀ ਨੂੰ, ਇਹਨਾਂ ਦੀ ਡੈਥ ਹੋਣ ਕਰਕੇ ਬਹੁਤ ਵੱਡਾ ਘਾਟਾ ਪੈ ਗਿਆ ਸਿੱਖ ਕੌਮ ਨੂੰ।
ਹੂੰ ਦੀਪ ਦੀ ਮੌਤ ਦਾ ਅਸਰ ਹੋਇਆ ਤੁਹਾਡੇ ਤੇ?
ਅਸੀਂ ਤਾਂ ਆਪ ਬਹੁਤ ਬਾਈ ਦੀਪ ਨੂੰ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਇੱਥੇ ਬਾਈ ਆਇਆ ਸੀ ਦੀਪ ਇੱਕ ਵਾਰ, ਤੇ ਉਦੋਂ ਅਸੀਂ ਮਿਲਣ ਜਾਣਾ ਸੀ, ਬਸ ਇਤਫਾਕਨ ਗੱਲ ਹੈ ਵੀ ਮਿਲਣ ਹੀ ਨਹੀਂ ਜਾਏਗਾ ਬਾਈ ਨੂੰ। ਮੈਨੂੰ ਉਸ ਗੱਲ ਦਾ ਹਾਲੇ ਤੱਕ ਅਫਸੋਸ ਹੈ ਵੀ ਮੈਂ ਬਾਈ ਨੂੰ ਮਿਲ ਨਹੀਂ ਪਾਇਆ।
ਜਜ਼ਬਾਤੀ ਹੁਣ ਵੀ ਹੋ ਰਹੇ ਹੋ ਤੁਸੀਂ। ਉਸ ਦਿਨ ਜਦੋਂ ਖਬਰ ਸੁਣੀ ਸੀ ਤਾਂ ਬਹੁਤ ਜਜ਼ਬਾਤੀ ਹੋਏ ਹੋ।
ਬਾਈ ਪੁੱਛਣਾ ਮੈਨੂੰ, ਅਸੀਂ ਸੁਬਾਹ ਸੁਬਾਹ ਸੁਣੀ ਸੀ ਗੱਲ ਤੇ ਸਾਨੂੰ ਆਪ ਨੂੰ ਤੁਸੀਂ ਯਕੀਨ ਨਹੀਂ ਮੰਨਣਾ ਵੀ ਕੀ ਹੋਇਆ ਸੀ ਸਾਡੇ ਦਿਲ ਤੇ ਕੀ ਬੀਤੀ ਸਾਨੂੰ ਪਤਾ ਨਹੀਂ। ਆਪ ਅਸੀਂ ਮਤਲਬ ਸਾਡਾ ਸਾਰਾ ਪਰਿਵਾਰ ਹੀ ਐਂ ਹੋ ਗਿਆ ਸੀ ਕਿ ਰੋਟੀ ਨਹੀਂ ਸਵਾਦ ਲੱਗਦੀ ਸੀ। ਕਈ ਦਿਨ ਸਾਨੂੰ ਐਂ ਚੰਗਾ ਨਹੀਂ ਲੱਗਿਆ ਵੀ ਨਹੀਂ ਯਾਰ ਸਾਡਾ ਆਪਦਾ ਕੋਈ ਅੰਗ ਕੱਟਿਆ ਗਿਆ।
ਪੰਜਾਬ ਦੇ ਹੱਕਾਂ ਖਾਤਰ ਬਹੁਤ ਗੱਲਾਂ ਨੇ, ਸਾਡੀ ਭਾਸ਼ਾ ਦਾ ਮਸਲਾ ਹੈ, ਚੰਡੀਗੜ੍ਹ ਦਾ ਮਸਲਾ ਹੈ, ਸਾਡੇ ਪਾਣੀਆਂ ਦਾ ਮਸਲਾ ਹੈ। ਇਹ ਗੱਲਾਂ ਜ਼ਿਹਨ ਚ ਆਉਂਦੀਆਂ ਕਦੇ ਯਾਰ ਵੀ ਸਾਨੂੰ ਸਾਡੇ ਹੱਕ ਨਹੀਂ ਮਿਲਦੇ?
ਬਈ ਸਿੱਖ ਆਪਾਂ ਉਹੀ ਤਾਂ ਕਹੀ ਜਾਂਦੇ ਨਾ ਵੀ ਆਪਣੇ, ਮੈਂ ਤਾਂ ਇਹੀ ਗੱਲ ਸੋਚਦਾ ਵੀ ਆਪਣੇ ਜਿਹੜੇ ਮਤਲਬ ਲੀਡਰ ਹੈ, ਆਪਾਂ ਚੰਗਾ ਅਸਲ ਲੀਡਰ ਹੀ ਨਹੀਂ ਚੁਣ ਪਾ ਰਹੇ।
ਹੂੰ
ਅਸਲ 'ਚ ਆਪਣੇ 'ਚ ਘਾਟ ਹੈ। ਦੇਖੋ ਇਹ ਤਾਂ ਜਿਹੜੇ ਹੈਗੇ ਆ ਜਿਹੜੇ ਦਿੱਲੀ ਤੋਂ ਚੱਲਦੇ ਆਪਾਂ ਚੁਣਦੇ ਹੀ ਹੋਵਾਂਗੇ। ਤੁਸੀਂ ਆਪ ਦੇਖ ਲਓ ਵੀ ਆਪਾਂ ਕਿਹੜੀ ਪਾਰਟੀ ਚੱਜ ਦੀ ਚੁਣੀ ਹੈ, ਜਿਹਨੇ ਆਪਣਾ ਨੁਕਸਾਨ ਕੀਤਾ ਉਹੀ ਚੁਣਿਆ, ਤੇ ਜਿਹੜਾ ਬੰਦਾ ਆਪਣਾ ਫਾਇਦਾ ਕਰ ਸਕਦਾ ਉਹਨੂੰ ਆਪਾਂ ਚੁਣ ਹੀ ਨਹੀਂ ਪਾ ਰਹੇ। ਆਪਾਂ ਨੂੰ ਉਹੀ ਗੱਲ ਹੈ ਨਾ ਵੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਣਾ ਦੁਸ਼ਮਣ ਕਿਹੜਾ ਤੇ ਦੋਸਤ ਕਿਹੜਾ। ਆਪਾਂ ਦੋਸਤ ਕੰਨੀ ਜਾਂਦੇ ਨਹੀਂ, ਦੁਸ਼ਮਣ ਕੰਨੀ ਹੀ ਜਾਂਦੇ ਹਾਂ। ਆਪ ਦੇਖ ਲਓ ਹੁਣ ਆਪਾਂ ਕੀ ਪਿਛਲੀ ਵਾਰੀ ਕੀ ਕੀਤਾ, ਉਦੋਂ ਪਿਛਲੀ ਵਾਰੀ ਕੀ ਕੀਤਾ, ਉਦੋਂ ਪਿਛਲੀ ਵਾਰੀ ਕੀ ਕੀਤਾ।
ਹੂੰ
ਜਿਹੜਾ ਬੰਦਾ ਆਪਾਂ ਨੂੰ ਕਹਿ ਰਿਹਾ ਵੀ ਮੈਂ ਤੁਹਾਡੇ ਨਾਲ ਖੜਾ, ਉਹਦੇ ਨਾਲ ਆਪਾਂ ਖੜ ਹੀ ਨਹੀਂ ਪਾ ਰਹੇ।
ਬੇਅਦਬੀਆਂ ਤਕਲੀਫ ਦਿੰਦੀਆਂ।
ਬਹੁਤ ਬਾਈ ਬਹੁਤ। ਇਹ ਚੀਜ਼ ਨੂੰ ਤੁਸੀਂ ਬਸ ਮੈਂ ਦੱਸ ਨਹੀਂ ਸਕਦਾ ਵੀ ਕੀ ਦਿਲ ਤੇ ਬੀਤਦੀ ਹੈ ਜਦੋਂ ਉਹ ਗੱਲਾਂ ਸੋਚਦੇ ਆ ਵੀ ਐਡੀ ਕੌਮ ਆਪਣੀ ਉਹ ਹੋਈ ਖੜੀ ਹੈ ਵੀ ਇਹਨਾਂ ਦੇ ਦਿਲ ਤੇ ਕੁਛ ਨਹੀਂ ਅਸਰ ਹੋ ਰਿਹਾ ਹੈਗਾ ਵੀ ਐਡਾ ਕੁਛ ਹੋ ਗਿਆ ਆਪਣੇ ਨਾਲ। ਹੁਣ ਵੀ ਆਪਣੇ ਬੱਚੇ ਮਰੀ ਜਾਂਦੇ ਹੈਗੇ, ਕੋਈ ਮਤਲਬ ਕਿਸੇ ਦੇ ਦਿਲ ਤੇ ਕੋਈ ਨਹੀਂ ਹੈਗਾ ਵੀ ਜੇ ਸੱਟ ਵੱਜੇ ਵੀ ਯਾਰ ਨਹੀਂ ਯਾਰ ਆਹ ਕੀ ਹੋ ਰਿਹਾ ਹੈਗਾ ਆਪਣੇ, ਸਮਝ ਹੀ ਨਹੀਂ ਪਾ ਰਹੇ, ਇੰਨੇ ਹੋਏ ਫਿਰਦੇ ਹੈਗੇ, ਸਮਝ ਨਹੀਂ ਆ ਰਿਹਾ ਵੀ ਕੀ ਕਹੀਏ ਇਹਨਾਂ ਨੂੰ।